Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਇਸ ਵੇਲੇ ਬਹੁਤ ਭਖਦਾ ਮਸਲਾ ਆ। ਲਗਭਗ ਰੋਜ਼ ਹੀ ਕੋਈ ਨਾ ਕੋਈ ਬਿਆਨ ਇਸ ਤਰ੍ਹਾਂ ਦਾ ਇਮੀਗ੍ਰੇਸ਼ਨ ਸੰਬੰਧੀ ਕਿਸੇ ਨਾ ਕਿਸੇ ਪਾਸਿਓਂ ਆਇਆ ਹੁੰਦਾ। ਅਸੀਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ ਕਿ ਇਹ ਟੈਂਪਰੇਰੀ ਫੋਰਨ ਵਰਕਰ ਦੇ ਉੱਤੇ ਕੱਟ ਕਰ ਰਿਹਾ, ਸਖਤੀ ਕਰ ਰਿਹਾ। ਕਦੇ ਯੂਐਨ ਦੀ ਰਿਪੋਰਟ ਆਉਂਦੀ ਹੈ ਟੈਂਪਰੇਰੀ ਫੋਰਨ ਵਰਕਰ ਦੇ ਉੱਤੇ, ਕਦੇ ਸਟੂਡੈਂਟਸ ਦੇ ਉੱਤੇ ਕੱਟ ਕੀਤਾ ਜਾਂਦਾ, ਕਦੇ ਪੋਸਟ ਗ੍ਰੈਜੂਏਟ ਤੋਂ ਬਿਨਾਂ ਬਾਕੀ ਸਪਾਊਸ ਵੀਜ਼ੇ ਬੰਦ ਕੀਤੇ ਜਾਂਦੇ ਆ, ਐਲਐਮਆਈਆਂ ਜਿਹੜੀਆਂ ਉਹਦੀਆਂ ਜਿਹੜੀਆਂ ਟਰਮਸ ਐਂਡ ਕੰਡੀਸ਼ਨ ਚੇਂਜ ਕੀਤੀਆਂ ਜਾ ਰਹੀਆਂ, ਕਈ ਕੁਛ ਚੇਂਜ ਕੀਤਾ ਜਾ ਰਿਹਾ। ਅੱਜ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦਾ ਬਿਆਨ ਆਇਆ ਕਿ ਫੈਡਰਲ ਸਰਕਾਰ ਇਸ ਵੇਲੇ ਥੋੜ੍ਹੀ ਜਿਹੀ ਇਸ ਮਾਮਲੇ ਦੇ ਵਿੱਚ ਸਖਤੀ ਕਰਨ ਬਾਰੇ ਸੋਚ ਰਹੀ ਹੈ ਕਿ ਬਹੁਤ ਸਾਰੀਆਂ ਆਪਸ਼ਨ ਆ ਸਾਡੇ ਕੋਲ ਜਿਹਦੇ ਉੱਤੇ ਅਸੀਂ ਕੈਨੇਡਾ ਦੀ ਜਿਹੜੀ ਪਰਮਾਨੈਂਟ ਰੈਜ਼ੀਡੈਂਟ ਲੈਵਲ ਆ ਕੈਨੇਡਾ ਦੇ ਵਿੱਚ, ਉਹਦੇ ਉੱਤੇ ਪੁਨਰ ਵਿਚਾਰ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀ ਚੇਂਜਸ ਹੋਣੀਆਂ ਉਹ ਵੱਡੀਆਂ ਹੋਣੀਆਂ। ਜਿਹੜੇ ਉਹਨਾਂ ਦੇ ਬਿਆਨ ਦੇ ਵਿੱਚ ਗੱਲ ਖਬਰ ਕਹੀ ਹੈ ਕਿ upcoming changes will not be cosmetic but significant, ਮਤਲਬ ਐਵੇਂ ਜਿਹੜਾ ਮਤਲਬ ਮਾੜਾ ਮੋਟਾ ਲਿੰਬਾ ਪੋਚੀ ਨਹੀਂ ਹੋਣੀ, ਵੱਡੇ ਫੈਸਲੇ ਲਏ ਜਾਣਗੇ ਇਸ ਮਾਮਲੇ ਦੇ ਵਿੱਚ। ਇਹ ਬਿਆਨ ਬਹੁਤ ਮਹੱਤਵਪੂਰਨ ਆ, ਇਹਦੇ ਕਈ ਅਰਥ ਨੇ। ਇੱਕ ਤੇ ਇਹ ਆ ਵੀ ਹੋ ਸਕਦਾ, ਲੱਗਦਾ ਇਹ ਆ ਕਿ ਇਹ ਬਾਹਰੋਂ ਆਉਣ ਵਾਲੇ ਬੰਦੇ ਰੋਕ ਦੇਣ, ਬੰਦੇ ਰੋਕ ਦੇਣੇ ਚਾਹੀਦੇ ਆ, ਬਹੁਤੀ ਸਖਤੀ ਇਹਨਾਂ ਨੇ ਕੀਤੀ ਵੀ ਆ, ਸਾਰਾ ਕੁਝ ਕੰਟਰੋਲਡ ਹੋਣਾ ਚਾਹੀਦਾ, ਪਰ ਉਹ ਸਾਰੇ ਕੁਝ ਦੇ ਵਿੱਚ ਕਦੇ ਵੀ ਪਰਮਾਨੈਂਟ ਰੈਜ਼ੀਡੈਂਸ ਦੇ ਉੱਤੇ ਸਵਾਲ ਨਹੀਂ ਸੀ ਉੱਠਿਆ। ਇਹਨਾਂ ਦੀ ਜਿਹੜੀ ਨੀਤੀ ਹੁੰਦੀ ਹੈ ਕਿ ਪਿਛਲੇ 3 ਸਾਲ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਸ ਸਾਲ ਦੇ ਵਿੱਚ 4 ਲੱਖ, 24 ਦੇ ਵਿੱਚ 4,85,000 ਬੰਦਾ ਪੱਕਾ ਕਰਨਾ, 25 ਦੇ ਵਿੱਚ 5 ਲੱਖ ਬੰਦਾ ਪੱਕਾ ਕਰਨਾ, 26 ਦੇ ਵਿੱਚ ਫਿਰ 5 ਲੱਖ ਬੰਦਾ ਪੱਕਾ ਕਰਨਾ। ਹੁਣ ਸਵਾਲ ਉਧਰਲੇ ਪਾਸੇ ਨੂੰ ਤੁਰ ਪਿਆ ਕਿ ਹੋ ਸਕਦਾ ਹੈ ਜਿਹੜੇ ਕਹਿ ਰਹੇ ਆ ਕਿ upcoming changes will not be cosmetic but significant, ਇਹਦਾ ਮਤਲਬ ਇਹ ਆ ਕਿ ਇਹ ਉਹਦੇ ਉੱਤੇ ਵੀ ਕੁਛ ਕਰ ਸਕਦੇ ਵੀ ਪੱਕੇ ਘਟਾ ਦੇਣ ਜਾਂ ਕੁਛ ਹੋਰ ਕਰ ਦੇਣ। ਕਹਿੰਦੇ ਸਾਡਾ ਇਸ ਵੇਲੇ ਸਮਾਂ ਆ ਗਿਆ ਕਿ ਸਾਨੂੰ ਕੁਛ ਨਾ ਕੁਛ ਅਸਲ ਦੇ ਵਿੱਚ ਕੁਛ ਵਿਕਲਪ ਲੱਭਣੇ ਪੈਣੇ ਆ ਤੇ ਉਹ ਅਸਲ ਵਿਕਲਪ ਲੱਭ ਕੇ ਸਾਨੂੰ ਪ੍ਰਾਈਮ ਮਿਨਿਸਟਰ ਦੇ ਜਿਹੜੇ ਟੇਬਲ ਦੇ ਉੱਤੇ ਰੱਖਣੇ ਪੈਣਗੇ, ਜਿਹੜੀ ਅਗਲੀ ਕੈਬਨਿਟ ਮਿਨਿਸਟਰ ਦੀ ਹੈਗੀ ਆ, ਕਿ ਉਹਦੇ ਉੱਤੇ ਦੇਖ ਸਕਣ ਕਿ ਚੇਂਜਸ ਕਿਹੜੀਆਂ ਆ, ਨਾ ਕਿ ਇਹ ਸਿਰਫ ਪਬਲਿਕ ਓਪੀਨੀਅਨ ਨੂੰ ਡੀਲ ਕਰਨ ਦੇ ਲਈ ਹੋਣ, ਸਗੋਂ ਰੀਅਲ ਸਿਗਨੀਫੀਕੈਂਟ ਤਬਦੀਲੀ ਹੋਵੇ। ਮਾਰਕ ਮਿਲਰ ਨੇ ਇਹ ਇੱਕ ਇੰਟਰਵਿਊ ਦੇ ਵਿੱਚ ਕੱਲ੍ਹ ਜਿਹੜੀ ਗੱਲਬਾਤ ਉਹਨਾਂ ਨੇ ਇੱਕ ਟੀਵੀ ਚੈਨਲ ਦੇ ਨਾਲ ਇੰਟਰਵਿਊ ਕਰਕੇ ਉੱਥੇ ਗੱਲਬਾਤ ਦੱਸੀ ਆ। ਸੋ ਗੱਲ ਉਹਨਾਂ ਦੀ ਸਹੀ ਆ ਵੀ ਇੱਕ ਤੇ ਪਬਲਿਕ ਓਪੀਨੀਅਨ ਨੂੰ ਐਡਰੈਸ ਕਰਨ ਦੀ ਗੱਲ ਆ। ਲੋਕਾਂ ਦੇ ਵਿੱਚ ਆਮ ਧਾਰਨਾ ਬਣ ਚੁੱਕੀ ਹੈ ਕਿ ਕੈਨੇਡਾ ਦੇ ਵਿੱਚ ਘਰਾਂ ਦੀ ਸ਼ਾਰਟੇਜ, ਜਿੰਨਾ ਕੁਝ ਸਾਰਾ ਹਿਸਾਬ ਕਿਤਾਬ ਹੈਗਾ, ਸਕੂਲਾਂ ਦੀ ਸਮੱਸਿਆ, ਕਿਰਾਇਆਂ ਦੀ ਸਮੱਸਿਆ, ਇਹ ਸਾਰੇ ਕੁਝ ਦੇ ਲਈ ਜ਼ਿੰਮੇਵਾਰ ਮਾਈਗ੍ਰੈਂਟਸ ਨੇ। ਵੀ ਸਰਕਾਰ ਨੇ ਇੰਨੇ ਕੁ ਸੱਦ ਲਏ, ਇਹਨਾਂ ਕੋਲ ਹਿਸਾਬ ਕੋਈ ਨਹੀਂ ਰਿਹਾ ਤੇ ਹੁਣ ਗਿਣਤੀ ਨਹੀਂ ਹੋ ਰਹੀ ਵੀ ਕੀ ਹੋਣਾ ਚਾਹੀਦਾ। ਹੁਣ ਇਹ ਕੰਟਰੋਲ ਕਰ ਰਹੇ ਆ ਤੇ ਉਹਨੂੰ ਕੋਸ਼ਿਸ਼ ਕਰ ਰਹੇ ਆ। ਹੁਣ ਇਹ ਕਹਿ ਰਿਹਾ ਕਿ ਮਸਲਾ ਇੱਥੇ ਤੱਕ ਨਹੀਂ ਖੜਾ ਵੀ ਸਿਰਫ ਇਹਨੂੰ ਲੋਕਾਂ ਦੀ ਓਪੀਨੀਅਨ ਨਾਲ ਡੀਲ ਕਰਨ ਦੇ ਲਈ ਅਸੀਂ ਕੁਝ ਫੈਸਲੇ ਲਈਏ, ਅਸੀਂ ਸੱਚੀ ਕੁਝ ਸਖਤ ਫੈਸਲੇ ਲਵਾਂਗੇ। ਉਹਨਾਂ ਦਾ ਕਮੈਂਟ ਉਸ ਵੇਲੇ ਆਇਆ ਮਾਰਕ ਮਿਲਰ ਦਾ, ਜਦੋਂ ਇਹ ਅਟੈਂਡ ਕਰਨ ਜਾ ਰਹੇ ਆ ਲਿਬਰਲ ਕੈਬਨਿਟ ਜਿਹੜੀ ਰਿਟਰੀਟ ਆ ਆਪਣੇ ਜਿਹੜੀ ਚੱਲਣੀ ਆ ਹੈਲੀਫੈਕਸ ਦੇ ਵਿੱਚ ਚੱਲ ਰਹੀ ਆ ਹੁਣ ਇਸ ਵੇਲੇ। ਬਹੁਤ ਸਾਰੇ ਕੈਨੇਡਾ ਦੇ ਵਿੱਚ ਰਹਿੰਦੇ ਲੋਕਾਂ ਨੂੰ ਹਾਊਸਿੰਗ ਦੀ ਸਮੱਸਿਆ ਆਈ ਆ, ਅਫੋਰਡੇਬਿਲਟੀ ਦੇ ਕੰਸਰਨ ਆਏ ਆ। ਫੈਡਰਲ ਸਰਕਾਰ ਨੇ ਲਗਾਤਾਰ ਇਹਦੇ ਉੱਤੇ ਪ੍ਰੈਸ਼ਰ ਰਿਹਾ ਇਸ ਵੇਲੇ ਕਿ ਜਿਹੜੇ ਟੈਂਪਰੇਰੀ ਤੇ ਜਿਹੜੇ ਪਰਮਾਨੈਂਟ ਰੈਜ਼ੀਡੈਂਟਸ ਨੇ ਕੈਨੇਡਾ ਦੇ ਵਿੱਚ ਆ ਰਹੇ, ਉਹਦਾ ਇੱਕ ਲਗਾਤਾਰ ਪ੍ਰੈਸ਼ਰ ਆ। ਸੋਮਵਾਰ ਨੂੰ ਫੈਡਰਲ ਸਰਕਾਰ ਨੇ ਅਨਾਉਂਸ ਕੀਤਾ ਸੀ ਕਿ ਅਸੀਂ ਜਿਹੜੇ ਲੋ ਵੇਜ ਸਟਰੀਮ ਦੇ ਵਿੱਚ Temporary Workers ਨੇ, ਉਹਨਾਂ ਨੂੰ ਕੱਟ ਕਰਾਂਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੋਵਿਡ ਤੋਂ ਬਾਅਦ ਇਹਨਾਂ ਦੇ ਵਿੱਚ ਵਾਧਾ ਬਹੁਤ ਹੋਇਆ ਸੀ, ਲੇਬਰ ਸ਼ਾਰਟੇਜ ਸੀ ਇੱਥੇ। ਉਹਨੂੰ ਪੂਰਾ ਕਰਨ ਦੇ ਲਈ ਇਹਨਾਂ ਨੇ ਜਿਹੜੇ ਵੀ ਬਿਜ਼ਨਸ ਵਾਲੇ ਜਾਂ ਕੰਪਨੀਆਂ ਵਾਲੇ ਸੀ, ਉਹਨਾਂ ਨੂੰ ਆਗਿਆ ਦਿੱਤੀ ਕਿ ਭਾਈ ਤੁਸੀਂ ਬਾਹਰੋਂ ਬੰਦੇ ਸੱਦ ਲਓ, 10 ਬੰਦੇ ਤੁਹਾਡੇ ਕੰਮ ਕਰਦੇ ਆ, ਦੋ ਜਣੇ ਬਾਹਰੋਂ ਸੱਦ ਲਓ। ਹੁਣ ਇਹ ਕਹਿੰਦੇ 10 ਦੇ ਪਿੱਛੇ ਦੋ ਨਹੀਂ, ਇੱਕ ਸੱਦ ਸਕਦੇ ਆ। ਪਹਿਲਾਂ ਕਹਿੰਦੇ ਸੀ 2 ਸਾਲ ਦੇ ਲਈ ਬੰਦਾ ਰੱਖ ਲਓ, ਕਹਿੰਦੇ 1 ਸਾਲ ਦੇ ਲਈ ਰੱਖੋ। ਉਹ ਸਾਰੀ ਸਖਤੀ ਕਰਨ ਤੋਂ ਬਾਅਦ ਜਿਹੜੀ ਹੁਣ ਜਸਟਨ Trudeau ਨੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਥੋੜ੍ਹਾ ਜਿਹਾ ਇਸ਼ਾਰਾ ਕੀਤਾ ਕਿ ਇਮੀਗ੍ਰੇਸ਼ਨ ਚੇਂਜ ਐਸ ਫਾਲ ਦੇ ਵਿੱਚ ਆ ਜਾਣੀ ਆ, ਤੇ ਉਹ ਵੀ ਖਾਸ ਤੌਰ ਦੇ ਉੱਤੇ ਪਰਮਾਨੈਂਟ ਰੈਜ਼ੀਡੈਂਟਸ ਦੇ ਲਈ। ਸੋ ਇਹ ਕੁਝ ਵੀ ਕਰ ਸਕਦੇ ਆ, ਜਾਂ ਤੇ ਜਿਹੜੀ ਪੇਰੈਂਟਸ ਕੈਟਾਗਰੀ ਆ ਉਹਦੇ ਵਿੱਚ PR ਬੰਦ ਕਰਕੇ ਪੱਕੀ ਕਰ ਸਕਦੇ ਆ, ਜਾਂ ਜਿਹੜੇ 5 ਲੱਖ ਇਹਨਾਂ ਨੇ ਕਿਹਾ ਉਹਨੂੰ ਘਟਾ ਸਕਦੇ ਆ। ਕੁਛ ਨਾ ਕੁਛ ਇਹਦੇ ਵਿੱਚ ਇਹ ਫੈਸਲਾ ਕਰਨਗੇ। ਆਮ ਤੌਰ ਤੇ ਐਸੇ ਤਰ੍ਹਾਂ ਹੁੰਦਾ ਇਹਨਾਂ ਦੇਸ਼ਾਂ ਦੇ ਵਿੱਚ, ਜਿਹੜੀਆਂ ਡਿਵੈਲਪਡ ਕੰਟਰੀਜ਼ ਨੇ ਇਹਨਾਂ ਦੇ ਵਿੱਚ ਐਸੇ ਤਰ੍ਹਾਂ ਹੁੰਦਾ, ਪਹਿਲਾਂ ਇੱਕ ਕੈਟਾਗਰੀ ਖੁੱਲ੍ਹਦੀ ਹੈ, ਫਿਰ ਉਹ ਹੌਲੀ ਹੌਲੀ ਇਮੀਗ੍ਰੇਸ਼ਨ ਵੱਧ ਜਾਂਦੀ ਹੈ, ਉੱਥੇ ਜਾ ਕੇ ਫਿਰ ਇਹ ਰੋਕ ਲਾਉਣੀ ਸ਼ੁਰੂ ਕਰ ਦਿੰਦੇ, ਫਿਰ ਪੱਕੇ ਕਰਨੇ ਬੰਦ ਕਰ ਦਿੰਦੇ ਆ। ਕੁਛ ਕੇਸਸ ਦੇ ਵਿੱਚ ਹੀ ਬੰਦਾ ਪੱਕਾ ਹੋ ਸਕਦਾ ਤੇ ਹੌਲੀ ਹੌਲੀ ਉਹਨੂੰ ਵੱਖ-ਵੱਖ ਥਾਂ, ਯੂਕੇ ਦੀ ਐਗਜ਼ਾਮਪਲ ਲੈ ਲਓ, ਜੋ ਕੋਈ ਯੂਕੇ ਦੇ ਵਿੱਚ ਹੋਇਆ ਲੱਗਦਾ ਉਹੀ ਕੈਨੇਡਾ ਦੇ ਵਿੱਚ ਹੋਣ ਜਾ ਰਿਹਾ। ਪਹਿਲਾਂ ਧੜਾ ਧੜ ਲੋਕ ਚਲੇ ਗਏ, ਫਿਰ ਪਰਿਵਾਰ ਬੰਦ ਕੀਤੇ, ਫਿਰ ਮਾਪੇ ਬੰਦ ਕੀਤੇ, ਫਿਰ ਪੱਕੇ ਬੰਦ ਕੀਤੇ, ਫਿਰ ਸਿਰਫ ਵਿਆਹ ਵਾਲੇ ਕਰ ਦਿੱਤੇ, ਵਿਆਹ ਵਾਲਿਆਂ ਦੇ ਉੱਤੇ ਵੀ ਸਖਤੀ ਕਰ ਦਿੱਤੀ, ਤੇ ਅਲਟੀਮੇਟਲੀ ਉੱਥੇ ਪੱਕਾ ਹੋਣਾ ਲਗਭਗ ਅਸੰਭਵ ਹੋ ਗਿਆ। ਉਹੀ ਕੁਛ ਸ਼ਾਇਦ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਥਾਂ ਦੇ ਉੱਤੇ ਕਰਨਗੇ। ਜੇ ਇਹਨਾਂ ਨੇ ਪਰਮਾਨੈਂਟ ਰੈਜ਼ੀਡੈਂਟਸ ਦੇ ਲੈਵਲ ਦੇ ਵਿੱਚ ਕੱਟ ਕਰ ਦਿੱਤਾ ਤਾਂ ਇਹਨਾਂ ਨੂੰ ਆਪਣੀ ਪਾਲਿਸੀ ਰਿਵਰਸ ਕਰਨੀ ਪਊਗੀ। ਜਦੋਂ ਜਸਟਨ Trudeau ਦੀ ਸਰਕਾਰ ਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ ਸੀ, ਬੰਦੇ ਇਹਨਾਂ ਨੇ ਕਾਫੀ ਪੱਕੇ ਕਰਨੇ ਸ਼ੁਰੂ ਕਰ ਦਿੱਤੇ, ਪਹਿਲਾਂ ਨਹੀਂ ਸੀ ਇੰਨੇ ਹੁੰਦੇ, ਲਗਭਗ ਦੁੱਗਣੇ ਦੇ ਉੱਤੇ ਪਹੁੰਚ ਗਏ। ਇੱਕ ਪਾਲਿਸੀ ਬਣਦੀ ਅਗਲੇ 3 ਸਾਲ ਜਾਂ 5 ਸਾਲ ਦੇ ਲਈ, ਇਹਨਾਂ ਨੇ ਪਾਲਿਸੀ ਬਣਾ ਲਈ ਸੀ 24 ਦੇ ਵਿੱਚ 4,85,000, 25 ਦੇ ਵਿੱਚ 5 ਲੱਖ, 26 ਦੇ ਵਿੱਚ ਫਿਰ 5 ਲੱਖ। ਜੇ ਹੁਣ ਇਹਨੂੰ ਇਹ ਬੈਕ ਕਰਦੇ ਆ ਤਾਂ ਇਹਦਾ ਮਤਲਬ ਇਹ ਆ ਕਿ ਇਹਨਾਂ ਦੀ ਆਪਣੀ ਪਾਲਿਸੀ ਨੂੰ ਇਹਨਾਂ ਨੂੰ ਬਦਲਣਾ ਪਊਗਾ। ਕੈਨੇਡਾ ਇਸ ਵੇਲੇ ਲਗਭਗ ਹੁਣ ਤੱਕ ਇਹੋ ਜਿਹਾ ਦੇਸ਼ ਰਿਹਾ ਜਿੱਥੇ ਇਮੀਗ੍ਰੇਸ਼ਨ ਦਾ ਹਮੇਸ਼ਾ ਹੀ ਪੋਜ਼ਿਟਿਵ ਇਫੈਕਟ ਪਿਆ, ਪਰ ਜਿਸ ਤਰੀਕੇ ਨਾਲ ਇੰਟੀਗ੍ਰੇਟ ਕਰਦੇ ਆ ਇੱਕ ਦੂਜੇ ਦੇ ਨਾਲ ਤੇ ਇੱਕ ਦੂਜੇ ਦੀ ਮਤਲਬ ਕਾਮਯਾਬੀ ਜਾਂ ਦੇਸ਼ ਦੀ ਕਾਮਯਾਬੀ ਵੀ ਇਹਦੇ ਨਾਲ ਹੀ ਹੈਗੀ ਆ। ਪਿਛਲੇ ਨਵੰਬਰ ਦੇ ਵਿੱਚ ਫੈਡਰਲ ਸਰਕਾਰ ਨੇ ਅਨਾਉਂਸ ਕੀਤਾ ਸੀ ਕਿ ਪਰਮਾਨੈਂਟ ਰੈਜ਼ੀਡੈਂਟ ਟਾਰਗੇਟ ਨੂੰ ਫਰੀਜ਼ ਕਰ ਰਹੇ ਆ ਅਗਲੇ 3 ਸਾਲਾਂ ਦੇ ਲਈ, ਤਾਂ ਕਿ ਸਸਟੇਨੇਬਿਲਿਟੀ ਨੂੰ ਇਨਸ਼ੋਰ ਕੀਤਾ ਜਾ ਸਕੇ।
ਪਰਮਾਨੈਂਟ ਰੈਜ਼ੀਡੈਂਟ ਜਿਹੜੇ 4,85,000 ਨੇ ਉਹ 2024 ਦੇ ਵਿੱਚ, 5 ਲੱਖ ਜਿਹੜੇ ਨੇ ਉਹ 2025 ਤੇ 2026 ਦੇ ਵਿੱਚ ਨੇ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਪ੍ਰੋਜੈਕਟ ਕੀਤੇ ਆ ਨੰਬਰਸ, ਇਹ 50% ਜ਼ਿਆਦਾ ਨੇ 2,96,000 ਪਰਮਾਨੈਂਟ ਰੈਜ਼ੀਡੈਂਟਸ ਜਿਹੜੇ 2016 ਦੇ ਵਿੱਚ ਆਏ ਸੀ। ਸੋ 2016 ਦੇ ਵਿੱਚ ਇਹਨਾਂ ਨੇ 2,96,000 ਬੰਦਾ ਕੈਨੇਡਾ ਦੇ ਵਿੱਚ ਪੱਕਾ ਕੀਤਾ ਤੇ 24 ਦੇ ਵਿੱਚ ਜਾ ਕੇ ਕਰ ਰਹੇ ਆ 5 ਲੱਖ, ਤੇ ਇਹ ਅਸਰ ਕਿਸੇ ਨਾ ਕਿਸੇ ਤਰ੍ਹਾਂ ਸਿੱਧਾ ਆ। ਹੁਣ ਇਹ ਕੀ ਕਰਦੇ ਆ, ਸਿਗਨੀਫੀਕੈਂਟ ਚੇਂਜਸ ਕਿਹੜੀਆਂ ਹੁੰਦੀਆਂ ਆ, ਤੇ ਇਹਨੂੰ ਜਿਹੜਾ ਇਹ ਗੱਲ ਦੇਖਣੀ ਪਊਗੀ ਕਿ ਜਾਂ ਤਾਂ ਇਹ ਰਿਡਿਊਸ ਕਰਦੇ ਆ ਟਾਈਪ ਆਫ ਇਮੀਗ੍ਰੇਸ਼ਨ, ਜਿੱਦਾਂ ਦੀ ਇਹ 60% ਉਹ ਕਹਿੰਦੇ ਸਾਡੀ ਇਮੀਗ੍ਰੇਸ਼ਨ ਆ ਇਸ ਵੇਲੇ ਕਮਰਸ਼ੀਅਲੀ ਮਤਲਬ ਡਰਿਵਨ ਆ, ਸੋ ਜਾਂ ਇਹਨੂੰ ਜਿਹੜੀਆਂ ਦੇਸ਼ਾਂ ਦੇ ਉੱਤੇ ਕੁਛ ਕਰਨਗੇ, ਪਰ ਉਹ ਕਹਿੰਦੇ ਅਸੀਂ ਇਸ ਵੇਲੇ ਦੇਖ ਰਹੇ ਹਾਂ ਕਿ ਜੋ ਕੁਛ ਅਸੀਂ ਕਰ ਸਕਦੇ ਹਾਂ ਇਹਦੇ ਵਿੱਚ ਉਹ ਦੇਖਾਂਗੇ, ਤੇ ਵੱਡੀਆਂ ਚੇਂਜਸ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਜਿਹੜੀਆਂ ਸਾਡੇ ਸਾਹਮਣੇ ਆ ਸਕਦੀਆਂ ਆ। ਜਨਵਰੀ ਦੇ ਵਿੱਚ ਜਿਹੜੇ ਮਾਰਕ ਮਿਲਰ ਉਹਨਾਂ ਨੇ ਅਨਾਉਂਸ ਕੀਤਾ ਸੀ ਕਿ 2 ਸਾਲਾਂ ਦਾ ਕੈਪ ਲਾ ਦੇਣਾ ਜਿਹੜੇ ਪਰਮਿਟ ਇੰਟਰਨੈਸ਼ਨਲ ਸਟੂਡੈਂਟਸ ਦੇ ਦਿੱਤੇ ਜਾ ਰਹੇ ਆ। ਉਹ ਸਾਲ ਦੇ ਵਿੱਚ ਸਰਕਾਰ ਨੇ ਅਪਰੂਵ ਕੀਤਾ ਸੀ ਕਿ 3,60,000 under graduate study permit, 35% reduction ਸੀਗੀ, 5,60,000 ਜਿਹੜੇ 2023 ਦੇ ਵਿੱਚ ਦਿੱਤੇ ਗਏ ਸੀ। Bank of Canada the economic progress report ਪਿਛਲੇ ਦਸੰਬਰ ਦੇ ਵਿੱਚ ਦੱਸਦੀ ਆ ਕਿ ਇਮੀਗ੍ਰੇਸ਼ਨ ਨੰਬਰ ਬਹੁਤ ਸਟਰੋਂਗ ਹੈ 2022 ਤੋਂ, ਜਿਨ੍ਹਾਂ ਨੇ ਕੈਨੇਡਾ ਦੀ ਵਰਕਫੋਰਸ ਨੂੰ ਬੂਸਟ ਕੀਤਾ ਆ, ਤੇ ਹਾਊਸਿੰਗ ਸਪਲਾਈ ਜਿਹੜੀ ਹੈ ਇਸ ਵੇਲੇ ਉਹਦੇ ਉੱਤੇ ਇਹਦਾ ਅਸਰ ਪਿਆ ਆ। ਸੋ ਦੇਖਣ ਵਾਲੀ ਗੱਲ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਹੜੇ ਸਟੈਪ ਲੈਂਦੇ ਆ, ਕੀ ਕਰਦੇ ਆ। ਵੱਡੀ ਜਿਹੜੀ ਇਮੀਗ੍ਰੇਸ਼ਨ ਤੋਂ ਬਿਨਾਂ ਵੀ, ਮਾਈਗ੍ਰੇਸ਼ਨ ਤੋਂ ਬਿਨਾਂ ਵੀ ਇੱਥੇ ਸਰ ਨਹੀਂ ਸਕਦਾ। ਕੈਨੇਡਾ ਦੀ ਪਾਪੂਲੇਸ਼ਨ ਪਿਛਲੇ ਸਮੇਂ ਦੇ ਵਿੱਚ ਜਦੋਂ ਅਸੀਂ ਸਟੈਟ ਜਿਹੜੀ ਦੇਖਦੇ ਹਾਂ, ਕਿਆ 41 ਮਿਲੀਅਨ ਨੂੰ ਪਾਸ ਕਰ ਗਈ ਪਹਿਲੇ ਕੁਆਟਰ ਦੇ ਵਿੱਚ 2024 ਦੇ ਵਿੱਚ। 41 ਮਿਲੀਅਨ ਜਿਹੜੀ ਸੀ ਉਹਨੂੰ ਕ੍ਰਾਸ ਕਰ ਗਈ, ਤੇ ਆਪਣੇ ਆਪ ਦੇ ਵਿੱਚ ਇੱਕ ਇਹ ਵੱਡਾ ਨੰਬਰ ਹੈ ਜਿਹਦੇ ਵਿੱਚ ਇਮੀਗ੍ਰੇਸ਼ਨ ਦਾ ਬਹੁਤ ਵੱਡਾ ਰੋਲ ਆ। ਦੂਜੀ ਗੱਲਬਾਤ ਦੋਸਤੋ ਇਸ ਵੇਲੇ ਇੱਕ ਅਸੀਂ ਕਰਨੀ ਆ, ਜਿਹੜੀ London Drugs ਦੇ ਸਟੋਰ ਦੇ ਉੱਤੇ ਇੱਕ 34 ਸਾਲਾ ਵਿਅਕਤੀ ਨੇ ਉਹਨਾਂ ਦਾ ਸਮਾਨ ਚੱਕਿਆ। ਇਹਦਾ ਨਾਂ ਕਾਰਲਸ ਸੈਂਟੋਸ ਦੱਸਦੇ ਆ। ਇਹ London Drugs ਦੇ ਉੱਤੇ ਕੰਮ ਕਰਦਾ ਸੀ ਉਹਨਾਂ ਦੇ ਡਿਸਟ੍ਰੀਬਿਊਸ਼ਨ ਸੈਂਟਰ ਦੇ ਉੱਤੇ। 5 ਸਾਲਾਂ ਦੇ ਵਿੱਚ ਇਹਨੇ ਉਹਨਾਂ ਦਾ ਸਮਾਨ ਚੋਰੀ ਕੀਤਾ ਤੇ ਬਾਅਦ ਚ ਉਹਨਾਂ ਨੇ ਫੜ ਲਿਆ ਤੇ ਹੁਣ ਇਹਨੂੰ ਸਜ਼ਾ ਦਿੱਤੀ ਗਈ ਹੈ। ਮਾੜਾ ਮੋਟਾ ਸਮਾਨ ਚੋਰੀ ਆਮ ਤੌਰ ਦੇ ਉੱਤੇ ਕਰ ਲਿਆ ਜਾਂਦਾ, ਜਿਹਦੀ ਗੱਲਬਾਤ ਨਹੀਂ ਹੁੰਦੀ, ਪਰ ਇਹਨੇ 20 ਲੱਖ ਡਾਲਰ ਦਾ ਸਮਾਨ ਚੱਕਿਆ, ਯਾਨੀ ਕਿ 2 ਮਿਲੀਅਨ ਡਾਲਰ ਦੇ ਜਿਹੜੇ ਉੱਥੋਂ ਚੀਜ਼ਾਂ ਸੀ ਉਹਨਾਂ ਦੀਆਂ, ਬੇਸਿਕਲੀ ਇਲੈਕਟ੍ਰੋਨਿਕਸ, ਤੇ ਇਲੈਕਟ੍ਰੋਨਿਕਸ ਦੇ ਵਿੱਚੋਂ ਇਹਨੇ ਜ਼ਿਆਦਾ ਚੱਕਿਆ ਲੈਪਟਾਪਸ। ਇਹ ਸੈਂਟੋਸ ਕੀ ਕਰਦਾ ਸੀ ਕਿ ਲੈਪਟਾਪ ਕਹਿੰਦੇ ਲੁਕਾ ਲੈਂਦਾ ਸੀ, ਆਪਣੀ ਸ਼ਰਟ ਦੇ ਥੱਲੇ ਲੁਕੋ ਲੈਂਦਾ ਸੀ ਤੇ ਫਿਰ ਉਹਨੂੰ ਆਪਣਾ ਜਿਹੜਾ ਬੈਕ ਪੈਕ ਸੀ ਉਹਦੇ ਵਿੱਚ ਪਾ ਲੈਂਦਾ ਸੀ ਜਦੋਂ ਕੰਮ ਤੋਂ ਜਾਂਦਾ ਸੀ, ਤੇ ਉਹਦੇ 'ਚ ਇਹ ਸਮਾਨ ਚੱਕੀ ਗਿਆ। ਸਮਝ ਨਹੀਂ ਆਈ ਵੀ ਕਿੱਦਾਂ ਚੱਕੀ ਗਿਆ, ਉੱਥੇ ਪਤਾ ਨਹੀਂ ਲੱਗਿਆ, ਉੱਥੇ ਸੈਂਸਰ ਨਹੀਂ ਸੀ ਜਾਂ ਕੀ ਸੀ, ਪਰ 5 ਸਾਲ ਸਮਾਨ ਚੱਕਦਾ ਰਿਹਾ ਕਿ 2 ਮਿਲੀਅਨ ਦਾ ਸਮਾਨ ਚੱਕ ਲਿਆ ਨੇ। ਜਿਹੜਾ ਕੰਪਨੀ ਨੇ ਚੋਰੀ ਕੀਤਾ ਇਹ ਕਹਿ ਲਓ ਕਿਉਂਕਿ ਦੱਸ ਰਹੇ ਆ ਕਿ ਉਹ ਆਪਣੀ ਨੌਕਰੀ ਤੋਂ ਬਹੁਤਾ ਨੌਕਰੀ ਤੇ ਪੇ ਤੋਂ ਖੁਸ਼ ਨਹੀਂ ਸੀ ਤੇ ਉਹ ਸਮਾਨ ਚੱਕਣਾ ਸ਼ੁਰੂ ਕਰ ਦਿੱਤਾ ਉਹਨੇ। ਇਸ ਸਮਾਨ ਨੂੰ ਉਹਨੇ ਵੇਚਿਆ, ਆਨਲਾਈਨ ਵੇਚਦਾ ਰਿਹਾ ਤੇ ਉਹਨੇ 7,50,000 ਤੋਂ ਲੈ ਕੇ 1 ਮਿਲੀਅਨ ਡਾਲਰ ਤੱਕ ਕਹਿੰਦੇ ਇਹਦੇ ਤੋਂ ਕਮਾਇਆ। ਫੜਿਆ ਗਿਆ ਇਹ, ਲਗਾਤਾਰ ਉਹਨੇ ਚੋਰੀ ਜਿਹੜੀ ਜਾਰੀ ਰੱਖੀ। ਜਦੋਂ ਉਹ ਕੰਪਨੀ ਦੀ ਸਰਵੇਲੈਂਸ ਦੇ ਥੱਲੇ ਸੀਗਾ ਉਸ ਵੇਲੇ ਵੀ ਉਹਨੇ ਲੱਖ ਡਾਲਰ ਦਾ ਸਮਾਨ ਜਿਹੜਾ ਆ ਇਸ ਸਮੇਂ ਦੇ ਵਿੱਚ ਵੀ ਚੱਕ ਲਿਆ। ਬਾਅਦ 'ਚ ਉਹਨੇ ਕਨਫੈਸ ਕੀਤਾ, ਮੰਨ ਲਿਆ, ਉਹਨੇ ਐਡਮਿਟ ਕਰ ਲਿਆ ਕਿ ਜਿਹੜੀ ਇਹ ਚੋਰੀ ਕੀਤੀ ਆ। ਉਹਨੇ ਡਿਟੇਲ ਦੱਸੀ, ਉਹਦੀ ਲਿਸਟ ਦੱਸ ਦਿੱਤਾ ਉਹਨੇ ਕਿ ਜੋ ਜੋ ਕੁਛ ਉਹਨੇ ਇੱਥੋਂ ਚੱਕਿਆ ਤੇ ਉਹਦੀ ਰੀਸੇਲ ਵੈਲਿਊ ਵੀ ਦੱਸ ਦਿੱਤੀ ਤੇ ਉਹਨੂੰ ਕਿਹਾ ਵੀ ਭਾਈ 7.5 ਲੱਖ ਤੂੰ London Drugs ਨੂੰ ਵਾਪਸ ਦੇ। ਤੇ ਹੁਣ ਉਹਨੂੰ 2 ਸਾਲ ਦੀ ਸਜ਼ਾ ਹੋਈ ਆ ਇਸ ਜੁਰਮ ਦੇ ਲਈ। ਨਾਲ ਐਡੀਸ਼ਨਲ ਪੈਨਲਟੀ ਉਹਨੂੰ ਹੋਰ ਵੀ ਲੱਗੀ ਆ, ਜਿਹਦੇ ਵਿੱਚ ਉਹਨੂੰ ਇਹ ਵੀ ਕਿਹਾ ਕਿ DNA sample ਆਪਣਾ ਸਬਮਿਟ ਕਰਾ ਇਸ ਮਤਲਬ ਜਿਹੜੀ ਸਜ਼ਾ ਦੇ ਹਿੱਸੇ ਵਜੋਂ। ਸੋ 34 ਸਾਲਾਂ ਦਾ ਇਹ ਵਿਅਕਤੀ ਤੇ 2 ਮਿਲੀਅਨ ਦਾ ਸਮਾਨ ਲੰਡਨ ਡਰੱਗ ਦੇ ਸਟੋਰ ਦੇ ਉੱਤੋਂ 5 ਸਾਲਾਂ ਦੇ ਵਿੱਚ ਚੱਕ ਕੇ ਤੇ ਇਹਨੇ ਗਾਇਬ ਕਰ ਦਿੱਤਾ। ਇੱਥੇ ਆਪਣੇ ਰਿਚਮੰਡ BC ਦੇ ਵਿੱਚ ਇਹਦਾ ਡਿਸਟ੍ਰੀਬਿਊਸ਼ਨ ਸੈਂਟਰ ਆ ਤੇ ਉੱਥੋਂ ਚੱਕ ਕੇ ਰੀਸੇਲ ਕਰਦਾ ਰਿਹਾ। ਜਿਹੜੀ ਇਹਨੇ 7.5 ਲੱਖ ਤੋਂ ਲੈ ਕੇ 1 ਮਿਲੀਅਨ ਤੱਕ ਡਾਲਰ ਮਤਲਬ ਉਹਨੇ ਵੇਚਣਾ, ਤਾਂ ਉਹਨੇ ਜੋ ਉਹਦਾ ਮਿਲ ਗਿਆ ਉਹਨੂੰ ਉਹੀ ਵੇਚਣਾ ਸੀ, ਉਸੇ ਤਰ੍ਹਾਂ ਉਹਨੇ ਕੀਤਾ। ਆਮ ਤੌਰ ਦੇ ਉੱਤੇ ਜਿਹੜੀ ਰਿਟੇਲ ਥੈਫਟ ਆ ਕੈਨੇਡਾ ਦੇ ਵਿੱਚ ਬਹੁਤ ਵੱਡਾ ਮਸਲਾ ਆ, ਲੋਕ ਸਮਾਨ ਸਮੂਨ ਚੱਕ ਕੇ ਭੱਜ ਜਾਂਦੇ ਆ। ਤੁਸੀਂ ਨੋਟ ਕੀਤਾ ਹੋਊਗਾ ਜਿਹੜਾ ਸਮਾਨ ਅੱਗੇ ਬਾਹਰ ਪਿਆ ਹੁੰਦਾ ਸੀ ਉਹ ਇਸ ਵੇਲੇ ਉਹ ਜਿਹੜੇ ਪਲੈਕਸੀ ਗਲਾਸ ਜੇ ਆ ਉਹਦੇ ਵਿੱਚ ਲੌਕ ਕੀਤਾ ਸ਼ੀਸ਼ੇ ਦੇ ਵਿੱਚ ਹੁੰਦਾ, ਜਿਹੜਾ 10-20 ਡਾਲਰ ਦੀ ਚੀਜ਼ ਆ ਉਹ ਵੀ ਕੋਈ ਚੱਕ ਕੇ ਜੇਬ 'ਚ ਨਾ ਪਾ ਲਵੇ, ਉਹ ਲੌਕ ਦੇ ਵਿੱਚ ਰੱਖੀ ਜਾਂਦੀ ਤੇ ਤੁਸੀਂ ਜਦੋਂ ਜਾਂਦੇ ਆ ਫਿਰ ਤੁਹਾਨੂੰ ਉਹ ਕੱਢ ਕੇ ਦਿੰਦੇ ਆ ਉਹਦਾ ਲੌਕ ਖੋਲ੍ਹ ਕੇ। ਇਹ ਰਿਟੇਲ ਥੈਫਟ ਆ। ਰਿਟੇਲ ਥੈਫਟ ਦੇ ਡਰ ਨਾਲੋਂ ਕਈ ਵੱਡੇ ਵੱਡੇ ਸਟੋਰ ਬੰਦ ਹੋ ਗਏ ਆ, ਤੇ ਪਰ ਇਹ ਇਹਨਾਂ ਦੇ ਵਿੱਚ ਹੀ ਬੈਠਾ ਬੰਦਾ ਜਿਹੜਾ ਸੀ ਉਹ ਜਿਹੜਾ ਚੋਰੀ ਕਰਦਾ ਰਿਹਾ ਤੇ ਜਿਹੜਾ ਸਮਾਨ ਸੀਗਾ ਉਹਨੂੰ ਉਹਨੇ ਚੱਕ ਕੇ ਬਾਹਰ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਭੇਜਣਾ ਸ਼ੁਰੂ ਕਰ ਦਿੱਤਾ ਤੇ ਵੱਡਾ ਨੁਕਸਾਨ ਕੰਪਨੀ ਦਾ ਕੀਤਾ। ਫੜਿਆ ਗਿਆ, ਹੁਣ ਕੰਪਨੀ ਨੇ ਸਜ਼ਾ ਜਿਹੜੀ ਅਦਾਲਤ ਨੇ ਜਿਹੜੀ ਉਹ ਸਜ਼ਾ ਦਿੱਤੀ ਹੈ। ਅਗਲੀ ਗੱਲਬਾਤ ਦੋਸਤੋ ਸਾਡੀ ਫੈਡਰਲ ਪੋਲਿਟਿਕਸ ਬਾਰੇ। ਜਿਹੜੇ ਲਿਬਰਲ ਸਰਕਾਰ ਦੇ ਮੈਂਬਰ ਨੇ, ਕੈਬਨਿਟ ਆ, ਉਹ ਇਹ ਕਹਿੰਦੀ ਆ ਕਿ ਉਹਨਾਂ ਦਾ ਆਪਣੇ ਲੀਡਰ ਜਸਟਿਨ Trudeau ਦੇ ਵਿੱਚ ਬਹੁਤ ਵਿਸ਼ਵਾਸ ਆ। ਭਾਵੇਂ ਪੋਲਿੰਗ ਨੰਬਰ ਲਗਾਤਾਰ ਥੱਲੇ ਆ ਰਹੇ ਆ, ਪਰ ਉਹਦੀ ਲੀਡਰਸ਼ਿਪ ਦੇ ਉੱਤੇ ਸਵਾਲ ਵੀ ਉੱਠ ਰਹੇ ਆ ਔਰ ਲੰਬੇ ਸਮੇਂ ਤੋਂ ਸਵਾਲ ਉੱਠ ਰਹੇ ਆ। ਇਹ ਪਿਛਲੇ ਸਾਲ ਦੇ ਸਵਾਲ ਉੱਠ ਰਹੇ ਆ 23 ਦੇ, ਕਿ ਉਹਨਾਂ ਨੂੰ ਲੀਡਰ ਬਦਲਣਾ ਚਾਹੀਦਾ। ਕਈ ਵਾਰੀ ਫਰਵਰੀ ਦੇ ਵਿੱਚ ਆ ਕੇ ਗੱਲ ਵੀ ਚੱਲੀ ਵੀ ਹੋ ਸਕਦਾ ਇਹ ਹੁਣ ਰਿਜ਼ਾਈਨ ਕਰ ਦੇਣ, ਪਾਸੇ ਚਲੇ ਜਾਣ, ਪਰ ਨਾ ਉਹ ਪਾਸੇ ਗਏ। ਉਹਨਾਂ ਦੇ ਵਿੱਚੋਂ ਵੀ ਆਵਾਜ਼ਾਂ ਉੱਠੀਆਂ ਲਿਬਰਲ ਪਾਰਟੀ ਦੇ, ਕੁਛ ਇਹਨਾਂ ਦੇ ਆਪਣੇ ਮੈਂਬਰ ਪਾਰਲੀਮੈਂਟ ਨੇ ਕਿਹਾ ਵੀ ਸਮਾਂ ਆ ਗਿਆ ਹੁਣ ਜਸਟਿਨ Trudeau ਨੂੰ ਪਾਸੇ ਹੋ ਜਾਣਾ ਚਾਹੀਦਾ, ਕੰਜ਼ਰਵੇਟਿਵ ਦਾ ਮੁਕਾਬਲਾ ਪੁਰਾਣੇ ਫੇਸ ਦੇ ਨਾਲ ਨਹੀਂ ਕੀਤਾ ਜਾ ਸਕਦਾ, ਕੋਈ ਨਵਾਂ ਚਿਹਰਾ ਸਾਹਮਣੇ ਆਵੇ, ਉਹਦੇ ਨਾਲ ਜਿਹੜੀਆਂ ਚੋਣਾਂ ਦੀ ਲੜਾਈ ਲੜੀ ਜਾਵੇ, ਪਰ ਜਸਟਿਨ Trudeau ਪਾਸੇ ਨਹੀਂ ਹਟੇ। ਹੁਣ ਜਦੋਂ ਸਾਡੇ ਗੁਆਂਢੀ ਮੁਲਕ ਅਮਰੀਕਾ ਦੇ ਵਿੱਚ ਜੋ ਬਾਈਡਨ ਚੋਣ ਲੜ ਰਹੇ ਸੀ ਤੇ ਪਹਿਲੇ ਡੋਨਲਡ ਟਰੰਪ ਦੇ ਨਾਲ ਡਿਬੇਟ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਵੀ ਪਾਸੇ ਹੋ ਜਾਓ, ਫਿਰ ਫੈਸਲਾ ਲਿਆ ਗਿਆ। ਤਾਂ ਹੁਣ ਸਵਾਲ ਇੱਧਰਲੇ ਪਾਸੇ ਵੀ ਆਉਣ ਲੱਗ ਪਿਆ ਕਿ ਜੇ ਬੰਦਾ ਜਿਹਦੇ ਨਾਂ ਦੇ ਉੱਤੇ ਪ੍ਰਾਇਮਰੀਜ਼ ਹੋਈਆਂ, ਕੌਕਸਸ ਹੋਇਆ, ਨੋਮੀਨੇਟ ਹੋ ਗਿਆ, ਡਿਕਲੇਅਰ ਹੋ ਗਿਆ, ਪਾਰਟੀ ਨੇ ਅਨਾਉਂਸ ਕਰ ਦਿੱਤਾ, ਡਿਬੇਟ ਵੀ ਲੜ ਲਿਆ, ਬਹਿਸ ਵੀ ਕਰ ਲਈ, ਉਹਦੇ ਤੋਂ ਬਾਅਦ ਜਾ ਕੇ ਜੇ ਪਾਰਟੀ ਫੈਸਲਾ ਕਰ ਸਕਦੀ ਹੈ ਕਿ ਭਾਈ ਤੁਸੀਂ ਪਾਸੇ ਹੋਵੋ, ਜਾਂ ਜੋ ਬਾਈਡਨ ਨੇ ਆਪ ਫੈਸਲਾ ਕਰ ਲਿਆ ਵੀ ਮੈਂ ਪਾਸੇ ਹਟ ਰਿਹਾ ਤੇ ਕਮਲਾ ਹੈਰਿਸ ਨੂੰ ਅੱਗੇ ਲੈ ਕੇ ਆਉਣਾ, ਜਸਟਿਨ Trudeau ਵੇਲੇ ਵੀ ਇਹ ਹੋ ਸਕਦਾ। ਪਰ ਇਸ ਗੱਲ ਤੋਂ ਹਜੇ ਨਾ ਕੀਤੀ ਗਈ ਹੈ। ਸਾਰੇ ਜਿਹੜੇ ਆ ਲਿਬਰਲ ਪਾਰਟੀ ਕਹਿ ਰਹੀ ਕਿ ਅਸੀਂ ਜਸਟਿਨ Trudeau ਦੀ ਲੀਡਰਸ਼ਿਪ ਦੇ ਥੱਲੇ ਹੈਗੇ ਆ ਤੇ ਮਿਨਿਸਟਰ ਜਿਹੜੇ ਹੈਲੀਫੈਕਸ ਦੇ ਵਿੱਚ 3 ਦਿਨ ਦੀ ਜਿਹੜੀ ਕੈਬਨਿਟ ਰਿਟਰੀਟ ਆ ਉਹਦੇ ਵਿੱਚ ਕਰ ਰਹੇ ਆ ਕਿ ਜਿਹੜੀ ਹੁਣ ਫਾਲ ਦੇ ਵਿੱਚ ਪਾਰਲੀਮੈਂਟ ਆਉਣੀ ਆ ਉਹਦੇ ਵਿੱਚ ਕੀ ਕੀ ਕਰਨਾ ਆ। ਉਹ ਕਹਿੰਦੇ ਸਾਡਾ ਸਾਰਿਆਂ ਦਾ ਪੂਰਨ ਭਰੋਸਾ ਸਾਡੇ ਪ੍ਰਾਈਮ ਮਿਨਿਸਟਰ ਦੇ ਵਿੱਚ ਹੈਗਾ ਆ ਤੇ ਅਸੀਂ ਮਤਲਬ ਸਾਡੀ ਸਰਕਾਰ ਜਿਹੜੀ ਆ ਉਹਦੇ ਵਿੱਚ ਹੈਗਾ ਆ, ਪਾਰਟੀ ਲੀਡਰ ਦੇ ਵਿੱਚ ਸਾਡਾ ਜਿਹੜਾ ਭਰੋਸਾ ਹੈ। ਡਿਪਟੀ ਪ੍ਰਾਈਮ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਨੇ ਇਹ ਜਿਹੜੀਆਂ ਕੱਲ੍ਹ ਰਿਪੋਰਟਸ ਆਈਆਂ ਸੀ ਹੈਲੀਫੈਕਸ ਤੋਂ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ। ਸੋ ਸਾਲ ਤੋਂ ਜ਼ਿਆਦਾ ਹੋ ਗਿਆ, ਲਿਬਰਲਸ ਲਗਾਤਾਰ ਇਸ ਗੱਲ ਤੋਂ ਤੰਗ ਨੇ ਕਿ ਸਾਡਾ ਬਣ ਜੁੜ ਕੁਛ ਨਹੀਂ ਰਿਹਾ। ਬਣ ਜੁੜ ਕੁਛ ਨਹੀਂ ਰਿਹਾ ਦਾ ਮਤਲਬ ਕਿ ਜਿਹੜੇ ਲੀਡਰ ਨੇ ਉਹ ਇਹਨਾਂ ਦੇ ਪਿੱਛੇ, ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਲਿਬਰਲ ਪਾਰਟੀ ਉਹਦੇ ਪਿੱਛੇ ਚੱਲ ਰਹੀ ਆ, ਉਹ ਲਗਾਤਾਰ ਅੱਗੇ ਚੱਲ ਰਹੇ ਆ ਤੇ ਇਹਦਾ ਜਿਹੜਾ ਹੱਲ ਹਜੇ ਕੋਈ ਹੋ ਨਹੀਂ ਰਿਹਾ, ਇਹਨਾਂ ਦੇ ਨੰਬਰਸ ਉੱਤੇ ਆ ਨਹੀਂ ਰਹੇ। ਹਾਲਾਂਕਿ ਸਮਾਂ ਪਿਆ ਆ, ਸਵਾ ਸਾਲ ਹਜੇ ਇਲੈਕਸ਼ਨ ਦੇ ਵਿੱਚ ਹੈਗਾ ਆ, ਅਗਲੇ ਸਾਲ ਜਾ ਕੇ ਇਲੈਕਸ਼ਨ ਹੋਣੀ ਆ, ਉਦੋਂ ਤੱਕ ਜਾਂ ਤੇ ਕੁਛ ਜਾਦੂ ਇਹ ਕਰ ਦੇਣ ਜਿਹੜੇ ਜਸਟਿਨ Trudeau ਨੇ, ਜਿਹਦਾ ਇੱਕ ਰੂਪ ਸਾਡੇ ਸਾਹਮਣੇ ਇਸ ਤਰੀਕੇ ਦੇ ਨਾਲ ਆ ਰਿਹਾ ਕਿ ਜਿਹੜੇ ਹੁਣ ਇਮੀਗ੍ਰੇਸ਼ਨ ਦੇ ਉੱਤੇ ਫੈਸਲੇ ਲੈ ਰਹੇ ਆ ਕੰਜ਼ਰਵੇਟਿਵ, ਹਾਲਾਂਕਿ ਕੋਈ ਸੋਲਿਡ ਪਲਾਨ ਕੰਜ਼ਰਵੇਟਿਵ ਦੇ ਕੋਲ ਵੀ ਨਹੀਂ ਆ ਕਿ ਜੇ ਤੁਹਾਡੀ ਮੰਨ ਲਓ ਸਰਕਾਰ ਆ ਜਾਂਦੀ ਆ, ਪੀਅਰ ਪੋਲੀਵ ਪ੍ਰਾਈਮ ਮਿਨਿਸਟਰ ਬਣ ਜਾਂਦੇ, ਤੁਸੀਂ ਕੀ ਕਰੋਗੇ? ਸਮੱਸਿਆ ਹੈਗੀ ਆ, ਕਾਰਾਂ ਦੀ ਚੋਰੀ ਆ, ਕ੍ਰਾਈਮ ਆ, ਡਰੱਗ ਆ, ਇਮੀਗ੍ਰੇਸ਼ਨ ਆ, ਹਾਊਸਿੰਗ ਆ, ਪਰ ਉਹਨਾਂ ਦੇ ਕੋਲੇ ਇਹ ਗੱਲ ਤਾਂ ਹੈਗੀ ਆ ਕਿ ਇਹਨਾਂ ਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਉਹ ਕੀ ਕਰਨਗੇ? ਉਹ ਪਲਾਨ ਅਜੇ ਤੱਕ ਕੋਈ ਨਹੀਂ। ਪਰ ਕਿਉਂਕਿ ਲੋਕ ਦੋ ਟਰਮਾਂ ਤੋਂ ਬਾਅਦ ਅੱਕ ਜਾਂਦੇ ਆ ਤੇ ਵਿਰੋਧ ਜਿਹੜਾ ਜਸਟਿਨ Trudeau ਦਾ ਹੋ ਰਿਹਾ, ਲੋਕ ਇਹਨਾਂ ਦੇ ਨੰਬਰਸ ਥੱਲੇ ਆ ਰਹੇ ਆ। ਪਰ ਹੁਣ ਪਰ ਇਹਨਾਂ ਦੀ ਜਿਹੜੀ ਟੀਮ ਨੇ ਹੁਣ ਮਤਲਬ ਬਹੁਤ ਚੰਗੀ ਤਰ੍ਹਾਂ ਕਿਹਾ ਕਿ ਅਸੀਂ ਇਹਨਾਂ ਦੇ ਨਾਲ ਆ ਤੇ ਅਸੀਂ ਇਹਨਾਂ ਦੇ ਵਿੱਚ ਸਾਡਾ ਪੂਰਾ ਯਕੀਨ ਆ। ਸੋ ਕਿਉਂਕਿ ਜੂਨ ਦੇ ਵਿੱਚ ਇਸ ਸਾਲ ਵੱਡਾ ਇੱਕ ਜਿਹੜਾ ਨੁਕਸਾਨ ਹੋਇਆ ਸੀ ਲਿਬਰਲ ਪਾਰਟੀ ਨੂੰ ਬਾਈ ਇਲੈਕਸ਼ਨ ਦੇ ਵਿੱਚ, ਟੋਰਾਂਟੋ ਦੀ ਸੇਂਟ ਪਾਲ ਸੀਟ ਸੀ, ਜਿਹੜੀ ਪਾਰਟੀ ਦਾ ਬਹੁਤ ਸਟਰੋਂਗ ਹੋਲਡ ਰਹੀ ਪਿਛਲੇ 30 ਸਾਲਾਂ ਦੇ ਵਿੱਚ, ਉੱਥੇ ਕੋਈ ਨੇੜੇ ਤੇੜੇ ਵੀ ਨਹੀਂ ਆਇਆ ਇਹਨਾਂ ਦੇ। ਉਹ ਇੰਨੇ ਰੌਲੇ ਤੋਂ ਬਾਅਦ ਜਿਹੜੇ ਸੀਗੇ ਇਹ ਹਾਰ ਗਏ। ਤੇ ਇਹਨੇ ਜਿਹੜੇ ਕਿਹਾ ਸੀ, ਜਿਹੜੇ ਇਹਨਾਂ ਦੇ ਇੱਕ ਸੀਗੇ ਲਿਬਰਲ ਪਾਰਟੀ ਦੇ ਵਿਆਨ ਲੌਂਗ, ਉਹਨਾਂ ਨੇ ਲਿਖਿਆ ਸੀ ਵੀ ਹੁਣ ਜਸਟਿਨ Trudeau ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਇੱਕ ਹੋਰ ਗਰੁੱਪ ਜਿਹੜਾ ਮੈਂਬਰ ਪਾਰਲੀਮੈਂਟ ਦਾ ਸੀਗਾ, ਉਹਨੇ ਕਿਹਾ ਸੀ ਕਿ ਜਿਹੜੀ ਐਮਰਜੈਂਸੀ ਕਾਕਸ ਮੀਟਿੰਗ ਹੋਵੇ ਕਿ ਰਿਜ਼ਲਟ ਨੂੰ ਡਿਸਕਸ ਕੀਤਾ ਜਾਵੇ। ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਗੱਲਬਾਤ ਕੀਤੀ ਸੀ ਇਹ ਜਿਹੜੀ ਇਹ ਸਾਰੇ ਕੁਝ ਦੇ ਵਿੱਚ, ਮਤਲਬ ਕਿ behind the door, close door ਜੋ ਕੁਝ ਕਹਿੰਦੇ ਹੋਇਆ, ਪਰ ਮੁੱਕ ਦੀ ਗੱਲ ਇਹਨਾਂ ਨੇ ਹੁਣ ਕਹਿ ਦਿੱਤਾ ਕਿ ਸਾਡੀ ਜਸਟਿਨ Trudeau ਨੂੰ ਪੂਰਨ ਬਹੁਮਤ ਆ। ਜਿਹੜਾ ਕੋਈ ਵੀ ਪ੍ਰਾਈਮ ਮਿਨਿਸਟਰ ਤੇ ਉਹਦੇ ਇੱਥੇ ਉਹ ਕਹਿੰਦੇ ਅਸੀਂ ਵਿਜ਼ਨ ਸਾਡਾ ਕੈਨੇਡਾ ਦੇ ਵਿੱਚ ਹੈਗਾ, ਸਾਨੂੰ ਲੱਗਦਾ ਕਿ ਉਹ ਆਪਣਾ ਜੌਬ ਜਿਹੜੀ ਆ ਉਹ ਚੰਗੀ ਤਰ੍ਹਾਂ ਕਰ ਰਿਹਾ ਹੈ ਤੇ ਕੈਨੇਡੀਅਨ ਜਿਹੜੇ ਉਹ ਇਹਨਾਂ ਦੀ ਗੱਲ ਸੁਣ ਰਹੇ ਆ ਤੇ ਇਹਨਾਂ ਦੇ ਵਿੱਚ ਇਹਨਾਂ ਨੂੰ ਪੂਰਾ ਵਿਸ਼ਵਾਸ ਆ। ਸੋ ਕੈਬਨਿਟ ਨੇ ਕਹਿ ਦਿੱਤਾ, ਐਮਪੀਜ਼ ਵੀ ਕਹਿ ਰਹੇ ਆ ਸਾਰੇ। ਦੇਖੋ ਇਹ ਵਿਸ਼ਵਾਸ ਕਿੰਨਾ ਕੁ ਅੱਗੇ ਜਾਂਦਾ ਤੇ ਜਸਟਿਨ Trudeau ਅਗਲੀ ਇਲੈਕਸ਼ਨ ਦੇ ਵਿੱਚ ਜਿੱਤਦੇ ਆ ਜਾਂ ਫਿਰ ਉਹੀ ਹੁੰਦਾ ਜੋ ਦੋ ਟਰਮ ਤੋਂ ਬਾਅਦ ਕੈਨੇਡਾ ਦੇ ਵਿੱਚ ਆਮ ਤੌਰ ਤੇ ਹੁੰਦਾ ਆ। ਅਗਲੀ ਗੱਲਬਾਤ ਦੋਸਤੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿਰਾਇਆਂ ਨੂੰ ਆ। ਜਿਹੜੇ ਰੈਂਟਰਸ ਨੇ, ਜਿਹੜੇ ਮਾਲਕ ਮਕਾਨ ਤੇ ਕਿਰਾਏਦਾਰ ਨੇ, ਉਹਨਾਂ ਦੇ ਵਿਚਕਾਰ ਰੌਲਾ ਚੱਲਦਾ ਰਹਿੰਦਾ। ਸਰਕਾਰ ਸੈੱਟ ਕਰਦੀ ਆ ਹਰ ਸਾਲ ਕਿ ਅਗਲੇ ਸਾਲ ਤੁਸੀਂ ਇੰਨਾ ਕਿਰਾਇਆ ਵਧਾ ਸਕਦੇ ਆ। ਹੁਣ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਕਿਹਾ ਕਿ ਅਗਲੇ ਸਾਲ ਯਾਨੀ 2025 ਦੇ ਲਈ ਕਿਰਾਏਦਾਰਾਂ ਦਾ 3% ਕਿਰਾਇਆ ਵਧਾਇਆ ਜਾ ਸਕਦਾ, ਇਹਦੇ ਤੋਂ ਜ਼ਿਆਦਾ ਨਹੀਂ। 24 ਦੇ ਵਿੱਚ ਆਹ ਸਾਲ ਜਿਹੜਾ ਲੰਘ ਰਿਹਾ, ਇਸ ਸਾਲ ਵਿੱਚ ਸਰਕਾਰ ਨੇ ਕਿਹਾ ਜੀ ਅਸੀਂ 3.5% ਕਿਰਾਇਆ ਤੁਸੀਂ ਵਧਾ ਸਕਦੇ ਹਾਂ, ਐਤਕੀ ਕਿਹਾ 3% ਵਧਾ ਸਕਦੇ ਹਾਂ। ਮਤਲਬ ਜੇ ਤੁਹਾਡੀ ਕੋਈ ਬੇਸਮੈਂਟ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦਾ, ਜੇ ਤੁਸੀਂ ਉਹਦਾ ਕਿਰਾਇਆ ਵਧਾਉਣਾ ਚਾਹੁੰਦੇ ਆ ਤਾਂ ਪਿਛਲੇ ਸਾਲ ਨਾਲੋਂ 3% ਤੋਂ ਜ਼ਿਆਦਾ ਨਹੀਂ ਵਧਾ ਸਕਦੇ। ਹਾਊਸਿੰਗ ਮਿਨਿਸਟਰ ਰਵੀ ਕਾਹਲੋਂ ਨੇ ਕਿਹਾ ਕਿ ਜਿਹੜਾ ਇਹ ਪ੍ਰੋਵਿੰਸ ਦਾ ਫੈਸਲਾ ਮੈਕਸੀਮਮ ਰੈਂਟਲ ਇਨਕਰੀਜ਼ ਦੇ ਲਈ, ਉਹਨੂੰ ਅਸੀਂ ਮਹਿੰਗਾਈ ਦੇ ਨਾਲ ਜੋੜ ਕੇ ਦੇਖ ਰਹੇ ਹਾਂ ਕਿ ਇਨਫਲੇਸ਼ਨ ਜਿਹੜੀ ਆ ਜਿੰਨੀ ਹੋਈ ਆ ਉਹਦੇ ਨਾਲ ਰੈਂਟਰਸ ਦੇ ਕਾਫੀ ਸੈਂਕੜੇ ਡਾਲਰ ਜਿਹੜੇ ਆ ਇਹ ਬਚਣਗੇ ਤੇ ਲੈਂਡਲੋਰਡ ਜਿਹੜੇ ਆ ਉਹ ਜਿਹੜੀ ਰਾਈਜ਼ਿੰਗ ਕਾਸਟ ਆ ਉਹਦੇ ਨਾਲ ਆਪਣੇ ਆਪ ਨੂੰ ਜੋੜਦੇ ਆ। 2018 ਦੇ ਵਿੱਚ ਜਿਹੜਾ ਮੈਕਸੀਮਮ ਅਲਾਉਏਬਲ ਰੈਂਟ ਸੀਗਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ, ਉਹਨੂੰ ਇੱਕ ਥਾਂ ਦੇ ਉੱਤੇ ਉਹਨੂੰ ਕੈਪ ਕਰ ਦਿੱਤਾ ਗਿਆ ਸੀ, ਰੇਟ ਆਫ ਇਨਫਲੇਸ਼ਨ ਪਲੱਸ 2%। ਜਿਹੜਾ ਨਵਾਂ ਇਹ 3% ਦਾ ਕੈਪ ਆ, ਇਹ 1 ਜਨਵਰੀ 2025 ਤੋਂ ਪਹਿਲਾਂ ਲਾਗੂ ਨਹੀਂ ਕੀਤਾ ਜਾ ਸਕਦਾ। ਸੋ ਰੈਂਟਰ ਜਿਹੜੇ ਇੱਕ ਪਾਸੇ ਆਪਣਾ ਉਹ ਰੌਲਾ ਪਾ ਰਹੇ ਆ ਕਿ ਸਾਡੇ ਨਾਲ ਧੱਕਾ ਹੁੰਦਾ ਤੇ ਦੂਜੇ ਪਾਸੇ ਜਿਹੜੇ ਲੈਂਡਲੋਰਡ ਆ ਉਹ ਕਹਿੰਦੇ ਆ ਕਿ ਸਾਡੇ ਨਾਲ ਵਿਤਕਰਾ ਹੁੰਦਾ ਸਾਡਾ, ਕਿਉਂਕਿ ਬਹੁਤ ਜ਼ਿਆਦਾ ਪਿਛਲੇ ਸਮੇਂ ਦੇ ਵਿੱਚ ਪੇਮੈਂਟਾਂ ਵੱਧ ਗਈਆਂ, ਮੌਰਗੇਜ ਵੱਧ ਗਈ ਹੈ, ਇਸ ਕਰਕੇ ਜ਼ਿਆਦਾ ਵਧਾਉਣ ਦਿੱਤਾ ਜਾਵੇ। ਪਰ ਸਰਕਾਰ ਨੇ ਹੁਣ ਫੈਸਲਾ ਕਰ ਲਿਆ ਕਿ 3% ਤੋਂ ਤੁਸੀਂ ਜ਼ਿਆਦਾ ਨਹੀਂ ਵਧਾ ਸਕਦੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।